ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਨੰਨਾ ਬਈ ਆਇਆ ਹੋਇਆ। ਆਹ ਜਿਹੜੀ ਮਿੱਟੀ ਨਾ ਆਪਣੀ ਲਾਲ, ਇਹ ਸਾਰੀ ਕੁੱਟ ਕੇ ਤੇ ਖੁੱਡੇ 'ਚ ਛੱਡਦੇ ਬੱਚੇ ਵਾਲੇ 'ਚ। ਬੱਚੇ ਦੇਖੋ ਉਧਰ ਕਿਵੇਂ ਸੇਲ ਲਾਈ ਬੈਠੇ ਛਤਰੀ ਤੇ, ਤੇ ਕੁਛ ਬੈਠੇ ਆ ਜਾਲ ਤੇ। ਬਈ ਸਾਰੇ ਟੱਕਰਦੇ ਨੇ ਆਪਾਂ। ਤੇ ਇੱਥੋਂ ਕੋਈ ਚੀਜ਼ ਚੱਕਦੇ ਆ ਆਪਾਂ, ਕਿੱਲ ਜਾ ਆ ਲਿਫਾਫਾ। ਹਾਂ,
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਹਜੇ ਨਾ
ਕੀ ਕਰਨਾ?
ਰੁਕ ਜਾ, ਮੈਨੂੰ ਕੈਮਰਾ
ਫਿਰ ਉਹਨਾਂ ਮੁਰਗੀਆਂ ਖੋਲ ਦਿੰਦੇ, ਇਹ ਫਿਰਦੀਆਂ ਰਹਿਣਗੀਆਂ ਆਪੇ। ਪਾਸੇ ਆ ਰਿਹਾ ਬਈ ਲਿਫਾਫਾ, ਅੱਜ ਦੇਖਦੇ ਆ ਤਾਨਾ। ਹੈਚ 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 ਹੈਚ। ਇੰਨੇ ਕੀ ਉੱਡੇ ਨੇ ਯਾਰ, ਇਹ ਤਾਂ ਐਂ ਜਿਵੇਂ ਕਿ ਗੁਰਦੁਆਰੇ ਨਹੀਂ ਰੱਖੇ ਹੁੰਦੇ ਹਨਾ, ਜਿਵੇਂ ਕਿਸੇ ਗੁਰਦੁਆਰੇ ਰੱਖੇ ਹੁੰਦੇ ਆ, ਉੱਥੇ ਐਂ ਉੜਦੇ ਹੁੰਦੇ ਬਈ ਇਕੱਠੇ ਜਿਹੇ ਹੋ ਕੇ ਨਾ ਵਗ ਜਾ। ਆਹ ਚਟਾਈ ਕੀ ਦਾ ਭਾਪੇ ਦਾ। ਖਾ ਲੋ ਖਾ ਲੋ ਖਾ ਲੋ, ਛਾਂ ਜੀ ਹੋ ਗਈ ਬਈ। ਆਹ ਫਿਰਦੇ ਸਾਰੇ kabootar. ਤੇ ਆਹ ਚੱਕ ਲਈਆਂ ਦੋ ਇੱਟਾਂ। ਨੂੰ ਨਾ ਕਹਿੰਦਾ ਮੈਂ ਹੈੱਡਫੋਨ ਚੱਕ ਕੇ ਲਾਉਣ, ਥੱਲੇ ਗਿਆ ਵਿਆ ਉਹ ਆ ਗਿਆ। ਆਇਆ ਆਇਆ। ਇਹ ਸਿੱਟਣੀ ਬਈ ਆਪਾਂ ਬੱਚਿਆਂ ਵਾਲੇ ਖੁੱਡੇ 'ਚ। ਨੰਨੇ ਐਂ ਕਰ ਏ ਉੱਥੋਂ ਨਾ। ਹੈਲੋ, ਲਓ ਬਈ ਨੰਨਾ ਚੱਲਿਆ ਉੱਪਰ ਤੇ ਆਪਾਂ ਨੂੰ ਬੱਠਲ ਭਰ ਭਰ ਫੜਾਉਨੇ ਆ।
ਮੇਰੇ ਤੋਂ ਨਹੀਂ ਕਿਤੇ ਆਇਆ।
ਆਹ ਬੱਜਰੀ ਵਾਲਾ ਬੱਠਲ ਕਰ ਲੈਂਦੇ ਆਪਾਂ ਖਾਲੀ, ਬੱਜਰੀ ਬਾਅਦ ਚ ਫੇਰ ਉਲਟਾ ਦਾਂਗੇ ਇੱਥੇ ਹੀ। ਮਿੱਟੀ ਨਾ ਤਾਂ ਹੀ ਕੁੱਟ ਲਾਂਗੇ, ਇਹ ਭਰਦੇ ਆ ਇਹ 'ਚ ਤੇ ਬੱਠਲ ਫੜਾਉਨੇ, ਸਾਰੀ ਮਿੱਟੀ ਤਾਂ ਪਹੁੰਚਾ ਕੇ ਤੇ ਫੇਰ ਤੁਹਾਨੂੰ ਮਿਲਦੇ ਆ।
ਲਓ ਜੀ ਭਰਾ ਆ ਗਿਆ ਮਿੱਟੀ ਦਾ ਬੱਠਲ ਲੈ ਕੇ, ਤਾਂ ਧਿਆਨ ਨਾਲ।
ਬਸ
ਆ ਦੇਖ ਮਿੱਤਰੋ, ਉਧਰ ਅਸੀਂ ਖੁੱਡੇ ਦੀ ਸੜਤੀ ਤੇ ਲੱਗੇ ਘੁੱਟਣ ਮਿੱਟੀ। ਹਾਂ ਵੀ
ਠੀਕ ਆ ਜੀ, ਲੱਤ ਨਿਕਲ ਗਈ ਬਈ। ਤੇ ਇਹਦਾ ਕੰਮ ਕਰ ਲਿਆ ਆਪਾਂ ਬਈ।
ਯਾਰ
ਨੁੰਨੇ ਦਾ ਨਾ ਅੱਜ ਇੱਕ ਬੱਚਾ ਗਵਾਚ ਗਿਆ ਸੀ, ਬੱਚਾ ਬਈ ਹੋ ਰਿਹਾ, ਦਿਖਾਉਣਾ ਤੁਹਾਨੂੰ ਮੈਂ। ਉਹ ਦੇਖੋ ਬਾਜ ਤੇ ਬੈਠਾ, ਦਿਖ ਗਿਆ ਕਿ ਨਹੀਂ? ਉਹ ਉਹਦੇ ਬੈਠਾ ਬਾਜ ਤੇ, ਸੱਜੇ ਬਾਜ ਤੇ। ਤੇ ਭਾਪੇ ਨੇ ਵੀ ਬਿਠਾਈ ਅੱਜ ਦੋ ਤਿੰਨ। ਮਿੱਟੀ ਲੈ ਕੇ ਆਪਾਂ ਸੱਟ ਲਈ ਆ, ਇਹਨੂੰ ਵਿੱਚ ਹੀ ਪੱਧਰ ਕਰ ਦਿੰਦੇ ਆ, ਵਿੱਚ ਹੀ ਕੁੱਟ ਦਿੰਦੇ ਆ। ਬਾਕੀ ਖੁੱਡਾ ਸੁੱਕਾ ਤੁਹਾਡੇ ਸਾਹਮਣੇ ਆ। ਠੀਕ ਹੈ ਬਈ, ਇੱਟਾਂ ਚੱਕਦੇ ਆ ਇੱਥੋਂ। ਆਹ ਪਈ ਇੱਟ ਪੂਰੀ ਐਂਡਲੈਸ, ਥੋੜੀ ਨੁੰਨਾ ਕੁੱਟਦਾ, ਥੋੜੀ ਜਿਹੀ ਮੈਂ ਕੁੱਟ ਦੂੰ। ਚੱਲ ਵੀ
ਇੱਕ ਹੋਰ।
ਬਈ, ਪਾਪਾ ਵੀ ਆ ਗਿਆ ਹੋਵੇ। ਆ ਗਏ ਸਾਰੇ ਹੀ? ਕਿਹੜਾ ਮੁੜਿਆ ਹੀ ਨਹੀਂ, ਕਮਾਲ ਹੀ ਹੁੰਦੀ, ਜਾਂਦੇ ਪਤਾ ਨਹੀਂ ਕਿੱਥੇ ਆ ਇਹ। ਪਾਪੇ ਨੇ ਤਾਂ ਲਾਤੇ ਬਾਈ, ਉਹ ਜਾਲ ਵਾਲੇ ਰਹਿ ਗਏ ਇਕੱਲੇ। ਆਹਾ ਇਹ ਵੀ ਕੱਢ ਦੇਣਗੇ। ਤੇ ਨੁੰਨਾ ਬਾਈ ਐਂਟਰੀ। ਅੱਛਾ ਤਾਂ ਛੋਟਾ ਬੱਚਾ ਆਪਣਾ, ਦੋਨੇ ਛੋਟੇ ਹੀ ਆ। ਮੈਂ ਕਿਹਾ ਪਤਾ ਨਹੀਂ ਕਿਹੜਾ ਆ ਗਿਆ, ਇਹਨਾਂ ਨੂੰ ਨਹੀਂ ਬਹਿਣ ਦੇਣਾ ਮੈਂ ਡਾਰ ਜੀ ਨੂੰ ਹਜੇ। ਆ ਜਾਂਦੀ ਆ, ਫਿਰਦੇ ਰਹੋ ਫਿਰਦੇ ਰਹੋ। ਬਾਈ ਬਾਈ ਦੱਸਿਓ ਕਮੈਂਟ ਕਰਕੇ, ਤੁਹਾਨੂੰ ਵੀ ਐਂ ਲੱਗਦਾ ਜਿਵੇਂ ਗੁਰਦੁਆਰੇ ਨਹੀਂ ਉੱਡਦੇ ਫਿਰਦੇ ਹੁੰਦੇ, ਕਿਤੇ ਰੱਖੇ ਹੁੰਦੇ ਇਕੱਠੇ ਡਾਰ ਜੀ ਐਂ ਫਿਰਦੀ ਹੁੰਦੀ। ਹਾਂ ਪਾਪਾ, ਲਕੀਰਾਂ ਵਾਲਾ ਉਹ ਫੇਰ ਡਿੱਗਿਆ ਪਿਆ ਅੱਜ। ਹਾਂ ਉਹ ਅੱਜ ਹੱਥ ਨਹੀਂ ਆਊਗਾ ਹੁਣ, ਘੰਟੇ ਕੁ ਨੂੰ, ਘੰਟੇ ਕੁ ਨੂੰ ਆਊਗਾ ਉਹ। ਨਹੀਂ ਨੂਣ ਦੇ ਨਾਲੋਂ ਪਤਾ ਕੀ ਆ, ਇਹਨੂੰ ਸ਼ਾਮੀ ਉਡਾਇਆ ਕਰਕੇ 6 ਵਜੇ ਕੱਢਤਾ, ਰਾਤ ਬਾਹਰ ਕੱਟਣੀ ਤੇ ਕੱਟੇ ਆਉਣਗੇ। ਹੋਰ ਆਹੋ ਠੀਕ ਆ। ਤੇ ਬਾਈ ਇੱਕ ਦੋ ਬਾਈਆਂ ਨੇ ਨਾ ਕਮੈਂਟ ਕੀਤੇ ਸੀਗੇ, ਕਮੈਂਟ ਤੁਹਾਨੂੰ ਮੈਂ ਦੱਸਦਾ। ਇੱਕ ਤਾਂ ਬਾਈ ਕਹਿੰਦੇ ਬੱਚੇ ਉਡਾਉਣ ਦਾ ਸਹੀ ਸਮਾਂ ਜਾਂ ਟਾਈਮ ਜਾਂ ਕਿੰਨੇ ਦਿਨਾਂ ਦੇ ਬੱਚੇ ਉਡਾਉਣੇ ਚਾਹੀਦੇ। ਬਾਈ ਆਹ ਦੇਖੋ ਇਧਰ ਬੱਚਾ ਕਿੱਡਾ ਕਿਤੇ ਆਪਣਾ ਕਾਲ ਕੰਤਾ, ਬਸ ਐਂ ਖੁੱਲੇ ਬਿਠਾ ਦਿਓ ਯਾਰ, ਇਹਨਾਂ ਨੇ ਜਦੋਂ ਚਿੱਤ ਕੀਤਾ ਆਪੇ ਉੱਡ ਜਾਣਗੇ। ਇਹ ਹੈ ਲੈ ਉੱਡਦੇ ਨਹੀਂ ਨਾ, ਇਹ ਵਿੱਚ ਡਾਂਗ ਪਈ ਆਪਣੇ ਕੋਲੇ, ਇਹਦੇ ਨਾਲ ਡਰਾ ਦਿੰਨੇ ਆ। ਚੱਲ ਆਹ ਦੇਖੋ ਕਿੱਡਾ ਕੁ ਬੱਚਾ ਕਿਤੇ, ਲੈ ਲੈ ਦੋ ਗੇੜੇ ਵੀ ਪਾਇਆ ਹੋਊਗਾ, ਕੋਈ ਚੱਕਰ ਨਹੀਂ, ਅੱਜ ਹੀ ਬਾਹਰ ਕੱਢਿਆ, ਉਹ ਵੱਡਾ ਪਿਆ ਛਤਰੀ ਦੇ। ਇੱਥੇ ਇੱਕ ਹਰੇ ਡੰਡੇ ਵਾਲਾ ਆ ਵੀਰੇ, ਠੀਕ ਆ, ਆ ਵੀ ਨਵਾਂ ਲੈ, ਉਹ ਬਹਿ ਗਿਆ ਛਤਰੀ ਤੇ, ਅੱਜ ਹੀ ਬਾਹਰ ਕੱਢੇ, ਮਜ਼ਾਕ ਦੀ ਗੱਲ ਨਹੀਂ ਬਾਈ, ਪਹਿਲੇ ਦਿਨ ਹੀ ਬਾਹਰ ਕੱਢੇ। ਤੇ ਆ ਬਹਿੰਦੇ ਛਤਰੀ ਤੇ, ਜਾਲ ਜੂਲ ਚ ਪਾਏ ਜਾਂਦੇ ਬਹੁਤ, ਤਾਂ ਕਰਕੇ ਬਹਿੰਦੇ ਆ, ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਆਪੇ ਉੱਡ ਜਾਣਗੇ। ਤੇ ਹੋਰ ਬਾਈਆਂ ਦੇ ਕਮੈਂਟ ਇੱਕ ਦੋ ਮੈਨੂੰ ਯਾਦ ਨਹੀਂ ਗਏ ਯਾਰ, ਉਹਨਾਂ ਤੋਂ ਫੋਨ ਫੜਦਾ। ਆ ਵੇਖੋ ਡੰਡੇ ਵਾਲਾ, ਕਿਉਂ ਆ ਹੈ ਆ ਬਹਿ ਗਿਆ ਸੀ ਜਾਲ ਤੇ, ਠੀਕ ਆ। ਬਸ ਆਈਂ ਇਹਨਾਂ ਦੀ ਪ੍ਰੈਕਟਿਸ ਹੁੰਦੀ ਰਹਿੰਦੀ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਆਪਾਂ ਕੱਢਦੇ ਆ ਇੱਥੇ
ਨਹੀਂ, ਮੈਂ ਤਾਂ ਜ਼ਿਆਦਾ ਪੈਟ ਦਾ ਤੇ ਮੇਰੇ ਤਾਂ ਭੈਣ।
ਵਲੌਗ ਆਪਾਂ ਲਾਉਂਦੇ ਆ ਲੇਟੈਸਟ ਜਿਹੜਾ ਤਾਜ਼ਾ ਇਹ ਚ ਆਏ ਆ ਕਮੈਂਟ, ਮਸ਼ਹੂਰੀਆਂ ਚੱਲਣ ਤੋਂ ਬਾਅਦ ਚ। ਆਹ ਰਹੇ ਕਮੈਂਟ ਇੱਥੇ ਪਏ ਆ। ਇਹ ਕਿੰਨੇ ਦਿਨ ਦਾ ਬੱਚਾ, ਇਹ ਤਾਂ ਠੀਕ ਆ ਬਾਈ। ਤੇਰੀ ਵੀਡੀਓ ਇੰਗਲਿਸ਼ ਚ ਆ,
ਆਹੋ ਬਈ।
ਇਹ ਵੀ ਤੁਹਾਨੂੰ ਦੱਸ ਦਿੰਦਾ ਬਾਈ। ਇਹ ਵੀਡੀਓ ਇੰਗਲਿਸ਼ ਦਾ ਚੱਕਰ ਪਤਾ ਕੀ ਆ, ਤੁਸੀਂ ਜਾਣਾ ਬਾਈ ਜਦੋਂ ਆਪਣੀ ਵੀਡੀਓ ਚਲਾ ਲਈ ਨਾ ਤਾਂ ਆਉਂਦੀਆਂ ਇੱਕ ਨੁੱਕਰ ਤੇ ਸੈਟਿੰਗਾਂ, ਤੇ ਨੁੱਕਰ ਤੇ ਸੈਟਿੰਗ ਆ ਲੈ ਆ ਫੋਨ ਵਾਪਸ ਕਰ ਦੇ, ਫੜ ਗਾਣੇ ਸੁਣਦਾ ਬਾਈ, ਉਹ ਹੈੱਡਫੋਨ ਲੱਗੇ ਉਹਦੇ।
ਯਾ ਭਰਾਵਾ।
ਇੱਕ ਨੁੱਕਰ ਤੇ ਸੈਟਿੰਗ ਆਉਂਦਾ, ਸੈਟਿੰਗਾਂ 'ਚ ਜਾਵੜੇ ਨਾਲ ਟੱਚ ਕਰ ਦੇਣਾ, ਉਹਦੇ ਵਿੱਚ ਆਊਗਾ ਆਡੀਓ ਟਰੈਕ, ਆਡੀਓ ਟਰੈਕ ਤੇ ਟੱਚ ਕਰਕੇ ਕਲਿੱਕ ਕਰਕੇ ਤੇ ਉਦੋਂ ਬਾਅਦ 'ਚ ਸ਼ੀ ਨਹੀਂ ਕਰਨਾ, ਉਦੋਂ ਬਾਅਦ 'ਚ ਬਈ, ਉਦੋਂ ਬਾਅਦ 'ਚ ਤੁਸੀਂ ਆਡੀਓ ਟਰੈਕ ਤੇ ਕਰਕੇ ਇੰਗਲਿਸ਼ ਪੰਜਾਬੀ ਦੋ ਆਪਸ਼ਨ ਆਉਂਦੀਆਂ, ਪੰਜਾਬੀ 'ਚ ਕਰ ਲਿਓ, ਇੰਨਾ ਹੀ ਕੰਮ ਸੌਖਾ, ਠੀਕ ਆ ਬਾਈ। ਹੁਣ ਆਪਾਂ ਮਿੱਟੀ ਮੁੱਟੀ ਖਿਲਾਰ ਦਿੰਦੇ, ਨਾਲੇ ਤੁਹਾਨੂੰ ਇੱਧਰਲੀ ਖੁੱਡੇ ਵਾਲੇ ਮੈਂ ਜਾਨਵਰ ਦਿਖਾਉਣਾ। ਇੱਧਰ ਹੈਗੇ ਬਾਈ ਤਿੰਨ ਜੋੜੇ, ਕੁੰਜੀ ਆਪਾਂ ਇਹਨਾਂ ਨੂੰ ਭਰਤੀ ਆ। ਆਹ ਦੇਖ ਲਓ ਇੱਧਰ ਤਾਂ ਕਬੂਤਰੀ ਬੈਠੀ ਆਂਡਿਆਂ ਤੇ। ਇਹ ਕੀ ਹੁੰਦਾ ਹੈ ਆ ਲਓ, ਠੀਕ ਹੈ ਨਾ। ਤੇ ਇੱਧਰ ਭੂਰੀ ਨੇ ਨਹੀਂ ਰੱਖਿਆ ਹਜੇ ਅੰਡਾ, ਰੱਖ ਲੈਣਗੇ, ਆ ਵੀ ਰੱਖ ਲੈਣਗੇ, ਨਹੀਂ ਧਰੇ ਹਜੇ। ਤੇ ਬਾਕੀ ਆਪਾਂ ਇਹਨਾਂ ਨੂੰ ਦਾਣੇ ਦੂਣੇ ਪਾਉਂਦੇ ਇਹਨਾਂ ਨੂੰ। ਤੇ ਥੱਲਿਓਂ ਵੀ ਆਪਾਂ ਜਲਦੀ ਬਾਈ kabootar ਚੱਕ ਕੇ ਲੈ ਕੇ ਆਵਾਂਗੇ। kabootar ਨਾਲ ਥੱਲੇ ਦੋ ਨਿਕਲ ਗਏ, ਇੱਕ ਨਹੀਂ ਨਿਕਲਿਆ ਸੀਗਾ ਮਾਉਂਟੀ ਚੋਂ kabootar ਸੀਗਾ, ਉਹ ਤਾਂ ਇੱਥੇ ਗਿੱਝਿਆ ਸੀਗਾ, ਉਹ ਤਾਂ ਮੁੜਿਆ, ਇੱਕ ਕਬੂਤਰੀ ਨਿਕਲੀ, ਉਹ ਪਤਾ ਕਰਾਂਗੇ ਇੱਥੇ ਆਸੇ-ਪਾਸੇ ਵੀ ਕਿਸੇ ਕੋਲ ਹੋਈ ਨਾ ਵੱਟਾ ਸੱਟਾ ਕਰ ਲਾਂਗੇ। ਜੇ ਅਗਲਾ kabootar ਮੰਗਣ ਲੱਗਿਆ, ਵੈਸੇ ਤਾਂ ਉਹੀ ਦੇ ਦਿੰਦੇ ਹੁੰਦੇ ਹਰ ਇੱਕ ਹੀ ਆਪਾਂ ਨੂੰ, ਤੇ ਜੇ ਕੋਈ ਕਹਿਣ ਲੱਗਿਆ ਵੀ ਨਹੀਂ ਦੇਣੀ, ਆਪਾਂ ਕਹਿ ਦਾਂਗੇ ਵੱਟਾ ਸੱਟਾ ਕਰ ਲਓ, ਹੋਰ kabootar ਦੇ ਦਾਂਗੇ ਜਾਣੀ ਦਾ। ਠੀਕ ਹੈ ਬਾਈ। ਤੇ ਕੋਈ ਬਹਿ ਤਾਂ ਨਹੀਂ ਗਿਆ? ਨਹੀਂ ਨਹੀਂ, ਸਾਰੇ ਫਿਰਦੇ ਆ। ਚਲੋ ਵੀ ਚਲੋ ਵੀ ਚਲੋ ਬਈ, ਇੰਨੀ ਕੁ ਡਰ ਹੋਰ ਹੋਵੇ ਨਾ, ਨਜ਼ਾਰਾ ਆ ਜੂਗਾ। ਬੱਚੇ ਫਿਰ ਬਹੁਤ ਆ, ਉਹ ਤਾਂ ਇੰਨੇ ਵੀ ਬਹੁਤ ਆ ਹਜੇ ਆਪਣੇ ਕੋਲੇ, ਹੋਰ ਕਢਾ ਲਾਂਗੇ ਆਪਾਂ 10-15। ਉਹ ਬਹੁਤ ਇੰਨੇ ਬੱਚੇ, ਇੰਨੇ ਸਾਰੇ ਛੱਡੇ ਵੀ ਨਹੀਂ ਜਾਂਦੇ ਹੁੰਦੇ, ਪਰ ਗੱਲ ਇਹ ਆ ਵੱਧ ਕਢਾਏ ਹੋਣ ਨਾ ਤੇ ਸੌਖਾ ਹੋ ਜਾਂਦਾ ਵਾ, ਕਿਉਂ ਪਤਾ ਨਹੀਂ ਹੁੰਦਾ ਕਿਹੜਾ ਬੈਰੀ ਨੇ ਲੈ ਜਾਣਾ, ਕਿਹੜਾ ਕਿੱਧਰ ਉੱਠ ਜਾਣਾ, ਕਿਹੜਾ ਕਿੱਧਰ ਉੱਠ ਜਾਣਾ, ਤਾਂ ਕਰਕੇ ਕੁਛ ਘਰੋਂ ਵੀ ਭੱਜ ਭੁੱਜ ਜਾਂਦੇ ਆ, ਉਹਦੇ ਕਰਕੇ ਬੰਦਾ ਵੱਧ ਕਢਾਉਂਦਾ ਬੱਚੇ। ਠੀਕ ਹੈ ਬਾਈ। ਤੇ ਉਦੋਂ ਬਾਅਦ ਹੁਣ ਇੱਕ ਨੁੰਨੇ ਵਾਲਾ ਬੱਚਾ ਹਜੇ ਉੱਥੇ ਹੀ ਬੈਠਾ, ਉਹ ਦੇਖ ਲਓ ਉਧਰ ਬਾਜ ਤੇ ਕੁੱਟਦੇ ਕੁੱਟਦੇ। ਇੱਧਰ ਤੋਂ ਧੁੱਪ ਜਾਂਦੀ ਹੈ, ਆਪ ਹੀ ਸੁੱਕ ਜਾਣੀ ਬਈ, ਇਹ ਮਾੜੀ ਮੋਟੀ ਸਲਾਬੀ ਹੈ ਨਾ, ਆਪ ਹੀ ਸੁੱਕ ਜਾਣੀ, ਓਕੇ ਰਿਪੋਰਟਾਂ ਹੋ ਜਾਣੀਆਂ। ਮਿੱਟੀ ਆਪਾਂ ਤਾਂ ਸਿੱਟੀ ਕਿਉਂਕਿ ਇਹਦੇ ਵਿੱਚ ਜਮੇ ਹੀ ਹੈ ਨਹੀਂ ਸੀ, ਮੈਂ ਸਾਰੀ ਬਾਹਰ ਕੱਢਤੀ ਸੀ। ਆਹ ਪਈ ਹੈ ਮੇਰੇ ਇੱਥੇ ਪੈਰਾਂ ਦੇ ਥੱਲੇ, ਇਹ ਸੁੱਕ ਗਈ ਆ ਹੁਣ ਮਿੱਟੀ ਇਹ, ਕਿਉਂਕਿ ਖੁੱਡੇ ਪਾਣੀ ਭਰ ਗਏ ਸੀ ਨਾ ਤਾਂ ਕਰਕੇ। ਹੁਣ ਬਈ ਆਪਾਂ ਕੀ ਕਰਾਂਗੇ, ਜਦੋਂ ਵੀ ਖੁੱਡੇ ਪਾਉਣੇ ਵਧੀਆ ਪਾਵਾਂਗੇ, ਰੋਕ ਕੇ ਪਾਵਾਂਗੇ ਜਦੋਂ ਹੁਕਮ ਹੋਇਆ ਮਹਾਰਾਜ ਦਾ। ਠੀਕ ਹੈ ਬਾਈ, ਓਕੇ ਰਿਪੋਰਟਾਂ ਤਿੰਨੇ ਦੋਨੇ ਟਿੰਨੇ ਢਾ ਲਾਂਗੇ, ਨਵੇਂ ਪਾ ਲਾਂਗੇ। ਹੈਚ ਉਹ ਬਈ ਨੁੰਨੇ ਦੀ ਬੱਸ ਹੋ ਗਈ ਹੈ, ਹੁਣ ਆਪਾਂ ਨੂੰ ਐਂਟਰੀ ਮਾਰਨੀ ਪੈਣੀ ਹੈ। ਬਾ ਮੋਟੇ ਮੋਟੇ ਡਲੇ ਜੇ ਕੁੱਟਣ ਵਾਲੇ ਆ ਦੇ। ਹਾਂ ਬਈ, ਹੂੰ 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 ਹੂੰ।
ਮੋਂਟੀ ਥੱਲੇ ਸੁੱਟ ਲਈ ਆ।
ਚੱਕੋ ਜੀ ਰੂੜੀ ਦਾ, ਇਹ ਭੱਜੀ ਫਿਰਦੀ ਮੂਹਰੇ। ਜਿਹੜੇ ਬਾਹਲੇ ਵੱਡੇ ਡਲੇ ਆ ਨਾ, ਇਹੋ ਜਿਹੇ ਹੀ ਤੋੜਨੇ, ਬਾਕੀ ਕੋਈ ਦਿੱਕਤ ਨਹੀਂ। ਤੇ ਖੁੱਡਾ ਬਈ ਖੁੱਲਾ ਰਹਿਣ ਦਿੰਦੇ, ਜਾਨਵਰ ਤਾੜਾਂਗੇ ਆਪਾਂ ਭੋਰਾ ਹੋਰ ਨੂੰ ਸ਼ਾਮੀ 2 ਘੰਟੇ ਰੁਕ ਕੇ।
ਚੱਕੋ ਜੀ, ਇੰਨਾ ਹੀ ਕੰਮ ਸੀਗਾ ਬਾਈ। ਟਰੈਕਟਰ ਨੂੰ ਰੱਖ ਦਿੰਨੇ ਆਪਦੇ ਟਿਕਾਣੇ ਤੇ। ਦੇਖੋ ਬਈ ਫਿਰ ਕਰਤਾ ਨਾ ਓਕੇ ਕੰਮ। ਚੱਕੋ ਬਈ, ਇਹਨਾਂ ਨੂੰ ਦਿੰਨੇ ਆਪਾਂ ਤਾੜ, ਵਿੱਚ 4-5 ਹੈਗੇ ਵੱਡੇ, ਪਹਿਲਾਂ ਤਾਂ ਛੋਟਿਆਂ ਨੂੰ ਤਾੜ ਦਈਏ।
ਬਸ ਓਏ ਬੰਨਿਆ ਜੱਟ ਤੋਂ ਦਲੇਰੀ ਤੂੰ।
ਲਓ ਬਾਈ, ਬਹਿਣ ਲੱਗ ਗਏ ਆ। ਦੇਖੋ ਕਿਵੇਂ ਹਫੜਾ ਦਫੜੀ ਮਚਾਈ ਇਹਨਾਂ ਨੇ। ਬਹਿ ਜਾਓ ਫਿਰ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਇਓ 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 ਆਇਓ। ਕੁਛ ਇੱਧਰ ਡਿੱਗਦੇ ਆ, ਕੁਛ ਇੱਧਰ ਡਿੱਗਦੇ ਆ। ਬਹਿ ਜਾਓ, ਜਿਹਦਾ ਜਿੱਥੇ ਚਿੱਤ ਕਰਦਾ ਲੋਟ ਲੱਗਦਾ, ਬਹਿ ਜਾਓ। ਹਾ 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 ਹਾ। ਚਲੋ ਬਈ, ਇੰਨੇ ਕੁ ਨੂੰ ਤਾੜ ਦਿੰਨੇ ਆ। ਹਾਂ, ਪਾਉਂਦੇ ਆ ਦਾਣੇ, ਪਾਉਨੇ ਪਾਉਨੇ ਪਾਉਨੇ, ਖੜ ਜਾਓ ਵੀ ਦਾਣੇ ਲੈ ਕੇ ਆਉਣਾ ਮੈਂ। ਚੱਲੋ ਚੱਕ ਕੇ ਫੇਰ ਤਾੜਦੇ ਆ ਬਈ। ਟਰੇ ਰੱਖਤੀ ਉਹਨਾਂ ਨੇ, ਉਹ ਲੱਗ ਗਿਆ ਖਾਣ।
ਮੈਂ ਤਾਂ ਬਈ ਥੱਲੇ ਚਲੀ
ਓਏ ਆ ਫੜੀ, ਮੈਂ ਤਾੜਦਾ, ਕੈਮਰਾ ਫੜ, ਉੱਥੋਂ ਜਾ ਪਿੱਛੇ।
ਜਾ ਓਏ। ਹੂੰ, ਲਹੂ ਪੀਤਾ ਤੁਹਾਡਾ ਦੁਪਹਿਰੇ ਮੇਰਾ,
ਸ਼ਾਮੀ ਹੋ ਗਈ ਪੁੱਤ ਹੁਣ।
ਸੌਣ ਨਹੀਂ ਦਿੰਦੇ।
ਲਓ ਜੀ, ਛੱਡ ਤੇ ਸਾਰੇ ਦਾਣਿਆਂ ਤੇ, ਜਿੰਨੇ ਤੜਕੇ ਤੜਕੇ, ਬਾਕੀ ਹਜੇ ਚਾਰ ਫਿਰਦੇ ਆ।
ਬਈ ਮੈਂ ਤਾਂ ਥੱਲੇ ਜਾਂਦਾ।
ਚੱਲਦੇ ਆ ਇੱਕ ਮਿੰਟ, ਉਹ ਚੱਲਦੇ ਆ।
ਮੈਨੂੰ ਨਹੀਂ ਪਤਾ।
ਉਹ ਚਾਰ ਰਹਿ ਗਏ ਬਾਈ, ਡੰਡਿਆਂ ਵਾਲਾ, ਲਖੀਰ ਵਾਲਾ, ਝਾਲਰ ਵਾਲਾ ਤੇ ਬੈਠ ਵਾਲਾ। ਹਾਂ, ਬਾਹਰ ਆ ਗਿਆ।
ਬਾਹਰ ਮੇਲਾ ਲੱਗਾ।
ਉਹੀ ਤਾਂ ਗੱਲ ਨਾ ਬਈ, ਬੱਚੇ ਨੂੰ ਕਹਿੰਦਾ, ਮੈਂ ਕਿਹਾ ਬਾਹਰ ਆ ਗਿਆ, ਕਹਿੰਦਾ ਮੇਲਾ ਲੱਗਿਆ। ਆਹੋ ਗੱਲ ਸਹੀ। ਇੱਥੇ ਚੱਲ ਵੀ ਅੰਦਰ, ਚੱਲ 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 ਭੁੱਲੂ ਹੈ।